ਚਲੋ ਜੀ, ਚਲੋ, ਚਲੋ, ਚਲੋ।
ਚਲੋ।
ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ ਚਲੋ, ਲਾਓ ਮੁੰਡੇ ਮੂਹਰੇ ਮੋਟਰਸਾਈਕਲ।
ਆ ਜਾ ਵੀ ਆ ਜਾ, ਕਾਇਮ ਕਾਇਮ ਕਰੋ ਸਰ।
ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ
ਸਾਨੂੰ ਮਾਰ ਰਹੀਆਂ ਸਰਕਾਰਾਂ, ਜਸਵੰਤ ਖਾਲੜੇ ਨੇ ਕੱਢ ਲਏ ਕਬਰਾਂ ਵਿੱਚੋਂ ਹਜ਼ਾਰਾਂ, ਜਸਵੰਤ ਖਾਲੜੇ ਨੇ ਕੱਢ ਲਏ ਕਬਰਾਂ ਵਿੱਚੋਂ ਹਜ਼ਾਰਾਂ। ਭੈਣਾਂ ਉਡੀਕਣ ਵੀਰਾਂ ਨੂੰ, ਭੈਣਾਂ ਉਡੀਕਣ ਵੀਰਾਂ ਨੂੰ, ਚੇਤੇ ਕਰਦੀਆਂ ਲੈ ਲੈ ਹੌਂਕੇ। ਚੱਕ ਲਿਆ ਜਲਾਦਾਂ ਨੇ ਜਥੇਦਾਰ ਸੂਰਮਾ ਕੌਂਕੇ, ਚੱਕ ਲਿਆ ਜਲਾਦਾਂ ਨੇ ਜਥੇਦਾਰ ਸੂਰਮਾ ਕੌਂਕੇ।
ਜੇ ਭਾਈ ਜਸਵੰਤ ਸਿੰਘ ਨੇ 25,000 ਉਹਨਾਂ ਨੌਜਵਾਨਾਂ ਦੀ ਲਿਸਟ ਕੱਢੀ ਖਾਲਸਾ ਜੀ, ਜਿਹੜੇ ਲਾਵਾਰਸ ਕਹਿ ਕੇ ਸ਼ਹੀਦ ਕੀਤੇ ਸੀ, ਤੇ ਫਿਰ ਭਾਈ ਜਸਵੰਤ ਸਿੰਘ ਖਾਲੜੇ ਨੂੰ ਵੀ ਸ਼ਹੀਦ ਕਰ ਦਿੱਤਾ। ਸੋ ਅਗਲੀਆਂ ਲਾਈਨਾਂ ਗੌਰ ਨਾਲ ਸੁਣਨਾ। ਉਹ ਭੈਣਾਂ ਅੱਜ ਤੱਕ ਆਪਣੇ ਵੀਰਾਂ ਨੂੰ ਉਡੀਕਦੀਆਂ ਨੇ। ਜਿਨ੍ਹਾਂ ਭੈਣਾਂ ਦੇ ਜੱਗ ਤੇ ਵੀਰ ਵਿਛੜੇ, ਉਹ ਕੂੰਜ ਦੇ ਵਾਂਗ ਕੁਰਲਾਉਂਦੀਆਂ ਨੇ। ਕਦੇ ਕੋਠੇ ਤੇ ਚੜ੍ਹ ਕੇ ਰਾਹ ਤੱਕਣ, ਕਦੇ ਕਾਵਾਂ ਨੂੰ ਚੂਰੀਆਂ ਪਾਉਂਦੀਆਂ ਨੇ। ਜਿਨ੍ਹਾਂ ਭੈਣਾਂ ਦੇ ਵੀਰ ਹੋਏ ਪਰਦੇਸੀ, ਉਹ ਲੱਖ ਲੱਖ ਹੰਝੂ ਵਹਾਉਂਦੀਆਂ ਨੇ। ਇੱਕੋ ਇੱਕ ਕੌਮ ਦਾ ਨਿਧੜਕ ਜਰਨੈਲ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ, ਜੋ ਆ ਕੌਮ ਦੇ ਭਲੇ ਵਾਸਤੇ ਸੋਚਦੇ ਨੇ, ਕੌਮ ਦੀ ਆਜ਼ਾਦੀ ਵਾਸਤੇ ਸੋਚਦੇ ਨੇ, ਤੇ ਬਾਕੀ ਤੇ ਸਾਰੇ ਕੁਰਸੀਆਂ ਵਾਸਤੇ, ਵੋਟਾਂ ਵਾਸਤੇ ਆਉਂਦੇ ਨੇ। ਗੌਰ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪ੍ਰਧਾਨ ਸਾਹਿਬ ਵੱਲੋਂ ਆਗਿਆ ਮਿਲੀ ਹੈ ਕਿ ਮੈਂ ਕੁਝ ਸ਼ਬਦ ਤੁਹਾਡੇ ਨਾਲ ਸਾਂਝੇ ਕਰਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਸਿੱਖ ਕੌਮ ਦੇ ਵਿੱਚ, ਚਾਹੇ ਉਹ ਭਾਰਤ ਹੈ, ਚਾਹੇ ਉਹ ਫੋਰਨ ਕੰਟਰੀਆਂ ਨੇ, ਸਾਡੇ ਸਿੱਖਾਂ ਦੇ ਉੱਪਰ ਹਮੇਸ਼ਾ ਹੀ ਮਾਰ ਪੈਂਦੀ ਰਹੀ ਹੈ ਤੇ ਹਮੇਸ਼ਾ ਹੀ ਉਹਨਾਂ ਦਾ ਕਤਲੇਆਮ ਕੀਤਾ ਗਿਆ ਹੈ। ਸਾਡਾ ਜਿਹੜਾ ਸੰਵਿਧਾਨ ਹੈ, ਭਾਰਤੀ ਸੰਵਿਧਾਨ ਹੈ ਜਿਹੜਾ, ਜਿਹਦੇ ਅਕੋਰਡਿੰਗ ਅਸੀਂ ਜ਼ਿੰਦਗੀ ਜਿਉਂਦੇ ਹਾਂ ਤੇ ਕਾਨੂੰਨ ਸਾਡੀ ਰੱਖਿਆ ਕਰਦਾ ਹੈ। ਸਾਡਾ ਆਰਟੀਕਲ 21, ਭਾਰਤੀ ਸੰਵਿਧਾਨ ਦਾ ਆਰਟੀਕਲ 21 ਹੈ ਜਿਹੜਾ, ਉਹ ਸਾਨੂੰ ਜਿਉਣ ਦਾ ਅਧਿਕਾਰ ਦਿੰਦਾ ਹੈ। ਅਗਰ ਕੋਈ ਪਰਸਨ ਗਲਤ ਐਕਟੀਵਿਟੀ ਕਰਦਾ ਹੈ, ਫਿਰ ਵੀ ਸਾਡਾ ਸੰਵਿਧਾਨ ਉਹਨੂੰ ਕਿਸੇ ਨੂੰ ਵੀ ਇਹ ਰਾਈਟ ਨਹੀਂ ਦਿੰਦਾ ਕਿ ਉਸ ਇਨਸਾਨ ਨੂੰ ਮੌਤ ਦੇ ਘਾਟ ਉਤਾਰਿਆ ਜਾਵੇ। ਸਾਡਾ ਜਿਹੜਾ ਸੰਵਿਧਾਨ ਹੈ, ਆਰਟੀਕਲ 13 ਇਕੁਐਲਿਟੀ ਦੀ ਰਾਖੀ ਕਰਦਾ ਹੈ ਕਿ ਸਾਰੇ ਇੱਕ ਬਰਾਬਰ ਨੇ। ਤੁਸੀਂ ਦੇਖੋ ਕਿ ਵੱਡੇ ਵੱਡੇ ਜਿਹੜੇ ਧਨਾਢ ਨੇ, ਉਹਨਾਂ ਦੇ ਕਰਜ਼ੇ ਮਾਫ ਹੋ ਜਾਂਦੇ ਨੇ ਤੇ ਸਾਡੇ ਜਿਹੜੇ ਕਿਸਾਨ ਨੇ ਜਾਂ ਸਾਡਾ ਮਜ਼ਦੂਰ ਵਰਗ ਹੈ, ਉਹਨਾਂ ਦੇ ਕਰਜ਼ੇ ਮਾਫ ਨਹੀਂ ਹੁੰਦੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਦੱਸੋ, ਸਾਡੇ ਨਾਲ ਕਦੋਂ ਬਰਾਬਰਤਾ ਰੱਖ ਰਹੀ ਹੈ ਸਰਕਾਰ? ਇਹ ਜਿਹੜਾ ਰਾਮ ਮੰਦਿਰ ਹੈ, ਜੇ ਰਾਮ ਮੰਦਿਰ ਲਈ ਉਹ ਚਰਚਾ ਕਰਦੇ ਨੇ ਕਿ ਅਯੋਧਿਆ ਦੇ ਵਿੱਚ ਰਾਮ ਆਇਆ, ਰਾਮ ਆਇਆ, ਆਰਐਸਐਸ ਕਹਿੰਦੀ ਹੈ ਕਿ ਰਾਮ ਆਇਆ, ਅਸੀਂ ਹਿੰਦੂਤਵ ਦੀ ਗੱਲ ਕਰਦੇ ਨੇ, ਫਿਰ ਅਸੀਂ ਸਿੱਖ ਰਾਜ ਦੀ ਗੱਲ ਕਿਉਂ ਨਹੀਂ ਕਰ ਸਕਦੇ? ਅਸੀਂ ਸਿੱਖ ਰਾਜ ਕਿਉਂ ਨਹੀਂ ਮੰਗ ਸਕਦੇ? ਸਿੱਖ ਰਾਜ ਮੰਗਣਾ ਸਾਡਾ ਹੱਕ ਬਣਦਾ ਹੈ। ਸਾਡਾ ਜਿਹੜਾ ਸੰਵਿਧਾਨ ਹੈ, ਸਾਨੂੰ ਰਾਈਟ ਦਿੰਦਾ ਹੈ ਕਿ ਅਸੀਂ ਆਪਣੇ ਹੱਕਾਂ ਲਈ ਬੋਲ ਵੀ ਸਕਦੇ ਹਾਂ, ਅਸੀਂ ਆਪਣੇ ਹੱਕਾਂ ਲਈ ਮੁਜ਼ਾਹਰੇ ਵੀ ਕਰ ਸਕਦੇ ਹਾਂ, ਅਸੀਂ ਆਪਣੇ ਹੱਕਾਂ ਲਈ ਕਾਨੂੰਨੀ ਲੜਾਈ ਵੀ ਲੜ ਸਕਦੇ ਹਾਂ। ਅੱਜ ਸਾਡੇ ਕਿਸਾਨ ਸਰਹੱਦਾਂ ਦੇ ਉੱਪਰ ਧਰਨਿਆਂ ਤੇ ਬੈਠੇ ਨੇ ਤੇ ਉਹਨਾਂ ਨੂੰ ਬੈਠਿਆਂ ਨੂੰ ਮੇਰੇ ਖਿਆਲ ਦੇ ਵਿੱਚ 2 ਮਹੀਨਿਆਂ ਤੋਂ ਉੱਪਰ ਹੋਣ ਵਾਲਾ ਹੈ ਤੇ ਉਹਨਾਂ ਨੂੰ ਹਰਿਆਣਾ ਵੀ ਨਹੀਂ ਲੰਘਣ ਦਿੱਤਾ ਜਾ ਰਿਹਾ। ਤੁਸੀਂ ਦੇਖੋ, ਇਹ ਸਿਰਫ ਤੁਹਾਡੀ ਕਿਸਾਨੀ ਤੇ ਨਹੀਂ ਲੁੱਟ ਹੋ ਰਹੀ, ਇਹ ਤੁਹਾਡੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ। ਤੁਸੀਂ ਤਾਂ ਸਿਰਫ ਸਿੱਖੀ ਬਚਾਉਂਦੇ ਹੋ। ਮੈਨੂੰ ਇਹ ਲੱਗਦਾ ਹੈ ਕਿ ਅਗਰ ਅਸੀਂ ਸਾਡੇ ਪੰਜਾਬ ਨੂੰ, ਸਿੱਖ ਪੰਥ ਨੂੰ ਨਾ ਸਾਂਭਿਆ ਤਾਂ ਸਾਡਾ ਜਿਹੜਾ ਪੰਜਾਬ ਹੈ, ਉਹ ਵੀ ਭਾਰਤ ਸਰਕਾਰ ਖੋਹਣ ਵਾਲੀ ਹੈ। ਸੋ ਸਾਡੇ ਕੋਲੇ ਇੱਕੋ ਇੱਕ ਨਿਧੜਕ ਜਰਨੈਲ ਨੇ ਜਿਹੜੇ ਪੰਜਾਬ ਦੀ ਰਾਖੀ ਕਰਦੇ ਨੇ, ਸਿੱਖ ਕੌਮ ਦੀ ਰਾਖੀ ਕਰਦੇ ਨੇ, ਸਿੱਖਾਂ ਦੇ ਹੱਕਾਂ ਦੀ ਰਾਖੀ ਕਰਦੇ ਨੇ। ਆਓ ਸਾਰੇ ਅਸੀਂ ਰਲ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਵੋਟਾਂ ਪਾਈਏ ਤੇ ਦੁਬਾਰਾ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜੀਏ ਤਾਂ ਕਿ ਸਾਡੇ ਹੱਕਾਂ ਲਈ ਇਹ ਆਵਾਜ਼ ਬੁਲੰਦ ਕਰ ਸਕਣ। ਸਾਡੇ ਪੰਜਾਬ ਦੇ ਵਿੱਚੋਂ 13 ਐਮਪੀ ਜਿਹੜੇ ਜਾਂਦੇ ਨੇ ਲੋਕ ਸਭਾ ਦੇ ਵਿੱਚ, 12 ਐਮਪੀ ਡਮੀ ਜਾਂਦੇ ਨੇ। ਸਿਰਫ ਇੱਕੋ ਇੱਕ ਸਾਡਾ ਅਜਿਹਾ ਐਮਪੀ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਦੀ ਗਰਜ ਲੋਕ ਸਭਾ ਦੇ ਵਿੱਚੋਂ ਉੱਠ ਕੇ ਪੂਰੇ ਵਰਲਡ ਦੇ ਵਿੱਚ ਜਾਂਦੀ ਹੈ। ਸੋ ਇੰਨਾ ਕਹਿੰਦੀ ਹੋਈ ਮੈਂ ਖਿਮਾ ਦੀ ਜਾਚਕ ਹਾਂ। ਸੋ ਆਪ ਜੀ ਨੂੰ ਦੁਬਾਰਾ ਫੇਰ ਬੇਨਤੀ ਕਰਦੀ ਹਾਂ ਕਿ ਆਪਣੀ ਕੀਮਤੀ ਵੋਟ ਸਰਦਾਰ ਸਿਮਰਨਜੀਤ ਸਿੰਘ ਨੂੰ ਪਾਓ ਤੇ ਉਹਨਾਂ ਨੂੰ ਦੁਬਾਰਾ ਲੋਕ ਸਭਾ ਦੇ ਵਿੱਚ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ! ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ! ਪੰਥ ਕੀ, ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਬੋਲੇ ਸੋ ਨਿਹਾਲ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਾਲ 40 ਸਾਲ ਹੋ ਗਏ ਹੈ ਜਦੋਂ ਸੈਂਟਰ, ਕਾਂਗਰਸ, ਬੀਜੇਪੀ ਸਾਰੀਆਂ ਪਾਰਟੀਆਂ ਨੇ ਮਿਲ ਕੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ ਮਿਲਟਰੀ ਦਾ। ਇੰਦਰਾ ਗਾਂਧੀ ਵੀ ਵਿੱਚੇ ਸੀ, ਐਲ.ਕੇ. ਅਡਵਾਨੀ ਵੀ ਵਿੱਚੇ ਸੀ, ਸਾਰੇ ਵਿੱਚੇ ਸੀਗੇ। ਹੁਣ ਉਦੋਂ ਤੋਂ ਲੈ ਕੇ ਅੱਜ ਤੱਕ ਮੈਂ ਸਿੱਖ ਕੌਮ ਦਾ ਮਸਲਾ ਚੱਕੀ ਲਿਆਉਂਦਾ ਤੇ ਹੁਣ ਟਾਈਮ ਹੋ ਗਿਆ ਕਿ ਹੁਣ ਤੁਸੀਂ ਇਸ ਨੂੰ ਚੱਕ ਕੇ ਅਗਲੇ ਪੜਾਅ ਤੱਕ ਪਹੁੰਚਾਓ, ਇਸ ਨੂੰ ਇੱਕ ਲਹਿਰ ਬਣਾ ਦਿਓ। ਜਿਹੜੇ ਇਹ ਇਲੈਕਸ਼ਨ ਹੈਗੇ ਆ, ਆਪਣੇ ਕੈਂਡੀਡੇਟ 9 ਸੀਟਾਂ ਤੋਂ ਐਲਾਨ ਹੋ ਗਿਆ ਪਾਰਲੀਮੈਂਟ ਦਾ ਤੇ 2 ਸੀਟਾਂ ਹਰਿਆਣੇ ਦੇ ਵਿੱਚ ਕੁਰੂਕਸ਼ੇਤਰ ਤੇ ਕਰਨਾਲ ਤੋਂ ਆਪਾਂ ਲੜ ਰਹੇ ਹਾਂ। ਇਹ ਬਹੁਤ ਜ਼ਰੂਰੀ ਹੈ ਕਿ ਇਹ ਸੋਚ ਜਿਹੜਾ ਹਿੰਦੂਤਵਾ ਦਾ ਹੌਸਲਾ ਪਿਆ ਕਿ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਅਟੈਕ ਕੀਤਾ ਜਾਵੇ, ਇਹ ਸਾਨੂੰ ਹਜਮ ਉਦੋਂ ਵੀ ਨਹੀਂ ਹੋਇਆ, ਅੱਜ ਵੀ ਨਹੀਂ ਹਜਮ ਹੋਇਆ ਕਿ ਇਹਨਾਂ ਦੀ ਇਹੋ ਜਿਹੀ ਦਲੇਰੀ ਕਿੱਥੋਂ ਆਈ ਜਿਨ੍ਹਾਂ ਨੇ ਕਦੇ ਇਤਿਹਾਸ ਦੇ ਵਿੱਚ ਰਾਜ ਨਾ ਕੀਤਾ ਹੋਵੇ ਤੇ ਜਿਹੜੇ ਸਿੱਖਾਂ ਦੇ ਕੋਲੇ ਆਪਣਾ ਦੇਸ਼ ਨਾ ਹੋਵੇ, ਉਹਨਾਂ ਦੇ ਉੱਤੇ ਆਪਣੀਆਂ ਫੌਜਾਂ, ਟੈਂਕ, ਤੋਪ, ਹੈਲੀਕਾਪਟਰ ਉਹ ਚੜ੍ਹਾਤੇ ਤੇ ਨਵੀਂ ਪੁੰਗਰਦੀ ਹੋਈ ਸਿੱਖ ਲੀਡਰਸ਼ਿਪ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ, ਜਨਰਲ ਸ਼ਬੇਗ ਸਿੰਘ ਨੂੰ, ਭਾਈ ਅਮਰੀਕ ਸਿੰਘ ਨੂੰ ਤੇ ਹੋਰਾਂ ਨੂੰ ਜਿਹੜੀ ਉੱਪਰ ਆ ਰਹੀ ਸੀ, ਸਾਰਿਆਂ ਨੂੰ ਸ਼ਹੀਦ ਕਰ ਦਿੱਤਾ ਔਰ ਹਜ਼ਾਰਾਂ ਉਸ ਦਿਨ ਫੌਜ ਨੇ ਮਾਰ ਦਿੱਤੇ ਤੇ 36 ਹੋਰ ਗੁਰਦੁਆਰਿਆਂ ਦੇ ਵਿੱਚ ਫੌਜ ਨੇ ਹਮਲੇ ਕੀਤੇ ਜਿਹੜੇ ਸਾਡੇ ਪਵਿੱਤਰ ਸਥਾਨ ਤੇ ਧਾਰਮਿਕ ਸਥਾਨ ਸੀਗੇ।
ਇਹ ਮੈਥੋਂ ਨਹੀਂ ਜਰਿਆ ਗਿਆ। ਮੈਂ ਲਗਾਤਾਰ ਉਸ ਦਿਨ ਤੋਂ ਅੱਜ ਤੱਕ ਕੋਈ ਚੀਜ਼ ਮੰਗੀ ਨਹੀਂ, ਨਾ ਮੈਂ ਕਿਹਾ ਕਿ ਮੈਨੂੰ ਵਜ਼ੀਰੀ ਚਾਹੀਦੀ ਹੈ, ਮੈਨੂੰ ਫਲਾਣੀ ਚੀਜ਼ ਚਾਹੀਦੀ ਹੈ। ਮੈਂ ਕਦੇ ਇੱਧਰਲੇ ਪਾਸੇ ਨਹੀਂ ਗਿਆ। ਜੇ ਚਲਿਆ ਜਾਂਦਾ ਤੇ ਇਹ ਜਿਹੜੀ ਸੋਚ ਹੈ, ਇਹ ਕਮਜ਼ੋਰ ਹੋ ਜਾਣੀ ਸੀ, ਮੈਂ ਖਰੀਦਿਆ ਜਾਣਾ ਸੀ, ਮੇਰਾ ਮੂੰਹ ਬੰਦ ਕਰ ਦੇਣਾ ਸੀ, ਜ਼ਮੀਰ ਮਾਰ ਦੇਣੀ ਸੀ ਜੇ ਮੈਂ ਕੁਰਸੀ ਵਾਲੇ ਪਾਸੇ ਚਲਿਆ ਜਾਂਦਾ। 40 ਸਾਲ ਸਿੱਖ ਕੌਮ ਦੀ ਸੇਵਾ ਕੀਤੀ ਹੈ। ਹੁਣ ਟਾਈਮ ਹੈ ਕਿ ਇਹ ਸੇਵਾ, ਇਸ ਦੀ ਲਹਿਰ ਤੁਸੀਂ ਇੱਕ ਇੱਕ ਬਣਾ ਕੇ ਸਾਰੀ ਦੁਨੀਆ ਦੇ ਵਿੱਚ ਲੈ ਕੇ ਜਾਓ ਕਿ ਅਸੀਂ ਆਜ਼ਾਦੀ ਮੰਗਦੇ ਹਾਂ, ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ।
ਬੋਲੇ ਸੋ ਨਿਹਾਲ।
ਹੁਣ ਸਾਡੇ ਵਿੱਚ ਕਿਹੜੀ ਤਾਕਤ ਹੈ? ਸਾਡੇ ਬੱਚੇ ਬੇਰੁਜ਼ਗਾਰ ਹੈ, ਖੇਤ ਮਜ਼ਦੂਰ, ਉਹਨਾਂ ਨੂੰ ਮਜ਼ਦੂਰੀ ਨਹੀਂ ਮਿਲ ਰਹੀ। ਸਾਡੇ ਜਿਹੜੇ ਕਿਸਾਨ ਹੈ, ਬਾਰਡਰਾਂ ਦੇ ਉੱਤੇ ਬੈਠੇ ਹੈ, ਕਿਉਂ ਕਰਕੇ ਉਹਨਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਸੀਗੇ ਕਿ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, MSP ਨੂੰ ਕਾਨੂੰਨੀ ਜਾਮਾ ਪਹਿਨਾਵਾਂਗੇ, ਜਿੰਨੇ ਵੀ ਕਰਜ਼ੇ ਹੈ ਉਹ ਮਾਫ ਕਰਾਂਗੇ, ਕੋਈ ਵੀ ਇਹਨਾਂ ਦੇ ਵਿੱਚੋਂ ਪੂਰਾ ਨਹੀਂ ਕੀਤਾ। ਤੇ ਜਦੋਂ ਸਾਡੇ ਕਿਸਾਨ ਬਾਰਡਰ ਟੱਪਣ ਲੱਗੇ, ਜਿਹੜਾ ਕਿ ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਖੁੱਲ੍ਹੀ ਕਾਨੂੰਨੀ ਤੌਰ ਦੇ ਉੱਤੇ ਅਸੀਂ ਕਿਧਰੇ ਵੀ ਜਾ ਸਕਦੇ ਹੈਗੇ ਹਾਂ, ਪਰ ਸਾਨੂੰ ਸ਼ੰਭੂ ਦੇ ਉੱਤੇ ਤੇ ਅਗਲੇ ਪਾਤੜਾਂ ਦੇ ਕੋਲੇ ਰੋਕਿਆ ਗਿਆ। ਸਾਡੇ ਤੇ ਸੈਂਟਰ ਦੀ ਸਰਕਾਰ BJP ਤੇ ਹਰਿਆਣੇ ਦੀ ਪੁਲਿਸ BJP ਦੀ, ਉਹਨਾਂ ਨੇ ਗੋਲੀਆਂ ਚਲਾਈਆਂ ਸਾਡੇ ਕਿਸਾਨਾਂ ਦੇ ਉੱਤੇ। ਔਰ ਜਿਹੜੇ ਬਦਮਾਸ਼, ਜਿਨ੍ਹਾਂ ਨੂੰ ਮਿਲਟਰੀ ਟ੍ਰੇਨਿੰਗ ਦਿੱਤੀ ਹੈ RSS ਨੇ, ਉਹ ਪੁਲਿਸ ਦੀ ਫਾਇਰਿੰਗ ਦੀ ਆੜ ਦੇ ਵਿੱਚ ਸਾਡੇ ਕਿਸਾਨਾਂ ਦੇ ਕੈਂਪਾਂ ਦੇ ਵਿੱਚ ਘੁਸਪੈਠ ਕਰਤੀ।
ਟਰੈਕਟਰਾਂ ਦੇ ਇੰਜਨਾਂ ਦੇ ਵਿੱਚ ਖੰਡ ਪਾਤੀ। ਤੁਹਾਨੂੰ ਪਤਾ ਹੈ ਕਿ ਕੋਈ ਵੀ ਮੋਟਰ ਦੇ ਵਿੱਚ ਖੰਡ ਪਾ ਦਿਓ ਇੰਜਨ ਦੇ ਵਿੱਚ, ਉਹਦਾ ਭੱਠਾ ਬੈਠ ਜਾਂਦਾ, ਉਹਦਾ ਮੁਆਵਜ਼ਾ ਕੌਣ ਦਊਗਾ? ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਸਾਰੀਆਂ ਚੀਜ਼ਾਂ ਅੱਜ ਹੋ ਰਹੀਆਂ। ਇਹਦਾ ਇਲਾਜ ਇਹ ਹੈ ਕਿ ਜੇ ਸਾਡੇ ਕੋਲੇ ਤਾਕਤ ਹੋਵੇ ਸਿਆਸੀ, ਅਸੀਂ ਪਾਕਿਸਤਾਨ ਦੇ ਨਾਲ ਬਾਰਡਰ ਖੋਲੀਏ, ਸਾਡੀਆਂ ਜਿੰਸਾਂ ਬਾਹਰਲੇ ਮੁਲਕਾਂ ਵਿੱਚ ਜਾਣ। ਪਾਕਿਸਤਾਨ ਦੇ ਵਿੱਚ ਟੋਟ ਆ ਗਈ ਹੈ ਕਣਕ ਦਾ, ਜਦੋਂ ਦੇ ਸਿੱਖ ਉੱਥੋਂ ਇੱਧਰ ਆ ਗਏ ਹੈ। ਪਾਕਿਸਤਾਨ ਕਣਕ ਰੂਸ ਤੋਂ ਮੰਗਾਉਂਦਾ ਹੈ। ਸਾਡੀ ਵੱਟ ਵੱਟ ਦੇ ਨਾਲ ਲੱਗਦੀ ਹੈ। ਕਿ ਅਸੀਂ ਆਪਣੀ ਕਣਕ ਨਹੀਂ ਭੇਜ ਸਕਦੇ ਉੱਧਰ ਤੇ ਖੱਟ ਨਹੀਂ ਸਕਦੇ, ਖੇਤ ਮਜ਼ਦੂਰ ਨਹੀਂ ਖੱਟ ਸਕਦੇ? ਸਾਡੇ ਨੌਜਵਾਨ ਬੇਰੁਜ਼ਗਾਰ ਵੀਰ ਟਰਾਂਸਪੋਰਟ ਲਾਉਣ, ਟਰੱਕ ਚਲਾਉਣ ਤੇ ਦੇਸ਼ਾਂ ਦੇ ਵਿੱਚ ਜਾਣ। ਇੱਥੇ ਕਰੀਬ ਬਾਸਮਤੀ ਦਾ ਭਾਅ 3500 ਹੈ। ਜੇ ਪਾਕਿਸਤਾਨ ਦਾ ਬਾਰਡਰ ਅਗਲੇ ਮੁਲਕ ਈਰਾਨ ਦੇ ਵਿੱਚ ਪਹੁੰਚ ਜੇ, ਉੱਥੇ 18-20 ਹਜ਼ਾਰ ਰੁਪਈਆ ਕੁਇੰਟਲ ਬਾਸਮਤੀ ਦਾ ਮੁੱਲ ਹੈ। ਸੋ ਸਾਨੂੰ ਕਿਉਂ ਕੁੱਟਿਆ ਹੋਇਆ? ਅਸੀਂ ਕਿਉਂ ਨਹੀਂ ਆਪਣੀਆਂ ਜਿੰਸਾਂ ਜਿਹੜੀਆਂ ਅਸੀਂ ਲਹੂ ਤੇ ਪਸੀਨੇ ਦੇ ਨਾਲ ਪੈਦਾ ਕਰਦੇ ਹਾਂ, ਸਾਡੇ ਜਿਹੜੇ ਵਪਾਰੀ ਭਾਈ ਹੈ, ਲਾਲੇ ਬਾਣੀਏ, ਇਹਨਾਂ ਦੇ ਘਰਾਂ ਦੇ ਵਿੱਚ ਵੀ ਪੈਸਾ ਤਕੜਾ ਆਵੇ, ਸਾਰੇ ਰੱਜਣ। ਰਾਵੀ ਤੇ ਸਤਲੁਜ ਉਸ ਸੂਬੇ ਦੇ ਵਿੱਚੋਂ ਵਹਿੰਦੇ ਹੈ। ਇੰਟਰਨੈਸ਼ਨਲ ਰਿਪੇਰੀਅਨ ਕਾਨੂੰਨ ਤੇ ਸਭ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਦੇ ਵਿੱਚੋਂ ਨਦੀ ਨਿਕਲਦੀ ਹੈ, ਉਸੇ ਦਾ ਹੀ ਕਾਨੂੰਨੀ ਹੱਕ ਉਹਦੇ ਪਾਣੀ ਤੇ ਹੈ। ਤਾਂ ਫਿਰ ਸਾਡੇ ਚੀਫ ਮਿਨਿਸਟਰਾਂ ਤੋਂ ਦਸਤਖਤ ਕਰਾ ਕੇ ਰਾਜਸਥਾਨ ਨੂੰ ਭੇਜਤਾ ਪਾਣੀ, ਹਰਿਆਣੇ ਤੇ ਦਿੱਲੀ ਨੂੰ ਭੇਜਤਾ। ਸਾਨੂੰ ਇਤਰਾਜ਼ ਨਹੀਂ ਹੈ, ਪਰ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਜਿਹੜਾ ਪਾਣੀ ਅਸੀਂ ਉੱਧਰ ਭੇਜਦੇ ਹਾਂ। ਜਿਵੇਂ ਸਾਡੇ ਸੰਤ ਮਹਾਤਮਾ ਸੰਗਮਰਮਰ ਤੇ ਲਾਲ ਪੱਥਰ ਰਾਜਸਥਾਨ ਤੋਂ ਲੈ ਕੇ ਆਉਂਦੇ ਆ ਗੁਰਦੁਆਰਿਆਂ ਦੇ ਲਈ, ਉਹਨਾਂ ਦੇ ਉੱਤੇ ਰਾਜਸਥਾਨ ਦੀ ਸਰਕਾਰ ਟੈਕਸ ਲਾਉਂਦੀ ਹੈ। ਜੇ ਉਹ ਆਪਣੇ ਸੋਮੇ ਦੇ ਉੱਤੇ ਟੈਕਸ ਲਾ ਸਕਦੇ ਹੈ, ਤਾਂ ਫਿਰ ਆਪਾਂ ਕਿਉਂ ਨਹੀਂ ਕਰ ਸਕਦੇ ਹੈਗੇ?
ਸਾਨੂੰ ਕਹਿੰਦੇ ਹੈ ਕਿ ਤੁਸੀਂ ਫਲਾਣੀ ਫਸਲ ਨਾ ਬੀਜੋ, ਫਲਾਣੀ ਨਾ ਬੀਜੋ, ਹੇਠੋਂ ਪਾਣੀ ਖਤਮ ਹੋ ਰਿਹਾ। ਅਸੀਂ ਕਹਿੰਦੇ ਹਾਂ ਸਾਡਾ ਹੱਕ ਹੈ ਪਾਣੀਆਂ ਦੇ ਉੱਤੇ, ਅਸੀਂ ਪਾਣੀ ਲੈਣਾ ਹੈ ਤੇ ਅਸੀਂ ਟਿਊਬਵੈੱਲ ਨਹੀਂ ਇਸਤੇਮਾਲ ਕਰਨੇ। ਹਰੇਕ ਖੇਤ ਨੂੰ ਨਹਿਰ ਦਾ ਪਾਣੀ ਜਾਊਗਾ, ਫਿਰ ਹੇਠੋਂ ਪਾਣੀ ਕਿਵੇਂ ਮੁੱਕ ਜੂਗਾ ਤੇ ਕਿਵੇਂ ਸਾਨੂੰ ਉਲਾਂਭੇ ਦੇਣਗੇ? ਜੇ ਅਸੀਂ ਗੰਨਾ ਲਾਉਂਦੇ ਏ ਤਾਂ ਮਿੱਲਾਂ ਸਾਰੀਆਂ ਪੱਟਤੀਆਂ, ਕੋਈ ਵੀ ਮਿੱਲ ਇੱਕ ਅੱਧੀ ਰਹਿ ਗਈ ਹੈ, ਨਹੀਂ ਤੇ ਗੰਨਿਆਂ ਦੀਆਂ ਮਿੱਲਾਂ ਜਿੰਨੀਆਂ ਵੀ ਲੱਗੀਆਂ ਹੋਈਆਂ ਸੀ ਉਹ ਸਾਰੀਆਂ ਪੱਟਤੀਆਂ। ਫਿਰ ਹੋਰ ਕੀ ਬੀਜੀਏ ਅਸੀਂ? ਜਿਹੜੀ ਚੀਜ਼ ਬੀਜਦੇ ਹਾਂ, ਦੇ ਘਰ ਦੇ ਵਿੱਚ ਗਏ ਹਾਂ, ਉੱਥੇ ਮੈਂ ਦੇਖਿਆ ਉਹਨਾਂ ਦੇ ਮਾਤਾ ਪਿਤਾ ਬਿਰਧ ਹੈ, ਉਹ ਹੁਣ ਦਿਹਾੜੀ ਨਹੀਂ ਕਰ ਸਕਦੇ, ਉਹਨਾਂ ਦੇ ਕਮਾਊ ਪੁੱਤ ਮਰ ਗਏ ਹੈ, ਉਹਨਾਂ ਦੀਆਂ ਨੌਜਵਾਨ ਵਿਧਵਾ ਹੈਗੀਆਂ। ਮੈਂ ਬਤੌਰ ਮੈਂਬਰ ਪਾਰਲੀਮੈਂਟ ਸਰਕਾਰ ਨੂੰ ਕਿਹਾ ਕਿ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ ਬਜ਼ੁਰਗਾਂ ਨੂੰ, ਤੇ ਜਿਹੜੀ ਇਹ ਵਿਧਵਾਵਾਂ ਹੈਗੀਆਂ ਉਹਨਾਂ ਨੂੰ ਸਰਕਾਰੀ ਨੌਕਰੀ ਦੇਵੋ ਤੇ ਇਹਨਾਂ ਦੇ ਘਰ ਵਧੀਆ ਚੰਗੇ ਤਕੜੇ ਬਣਾ ਦਿਓ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਕਰਦਾ, ਇਹ ਤਾਂ ਹੀ ਪੁੱਗਣੀ ਹੈ ਜੇ ਤੁਸੀਂ ਮੈਂਬਰ ਪਾਰਲੀਮੈਂਟ ਨੂੰ ਚੰਗੀ ਤਕੜੀ ਤਾਕਤ ਦਿਓਗੇ ਤੇ ਉਹਦੇ ਨਾਲ 7-8 ਹੋਰ ਮੈਂਬਰ ਪਾਰਲੀਮੈਂਟ ਤਕੜੇ ਪਾਰਲੀਮੈਂਟ ਦੇ ਵਿੱਚ ਭੇਜੋਗੇ, ਫੇਰ ਦੇਖਿਓ ਕਿਵੇਂ ਹੁੰਦਾ। ਜਿਵੇਂ ਬਾਹਰ ਦਾ ਕੁੱਤਾ ਆਪਣੇ ਪਿੰਡ ਦੇ ਵਿੱਚ ਆ ਜੇ ਤੇ ਆਪਣੇ ਕੁੱਤੇ ਉਹਦੇ ਮਗਰ ਭੱਜਦੇ ਆ। ਤੁਸੀਂ ਦੇਖਿਆ ਬਾਹਰ ਦਾ ਕੁੱਤਾ ਦੁੰਬ ਦਬਾ ਕੇ ਆਪਣੀਆਂ ਲੱਤਾਂ 'ਚ ਕਿਵੇਂ ਭੱਜਦਾ, ਐਂ ਭਜਾਵਾਂਗੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਸਤਿਕਾਰਯੋਗ ਸਾਧ ਸੰਗਤ ਜੀ, ਹੁਣ ਬਾਜੀ ਤੁਹਾਡੇ ਹੱਥ 'ਚ ਹੈ। ਮੈਂ ਤਾਂ 40 ਸਾਲ ਤੁਹਾਡੀ ਸੇਵਾ ਕਰਤੀ ਹੈ।
ਸਤਿ ਸ੍ਰੀ ਅਕਾਲ। ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ।
ਤੁਹਾਡੀ ਸੇਵਾ 'ਚ ਲੱਗਿਆ ਹੋਇਆ ਮੇਰਾ ਢਿੱਡ ਏਡਾ ਵੱਡਾ ਨਹੀਂ ਹੋਇਆ, ਨਹੀਂ ਤਾਂ ਲੱਡੂ ਜ਼ਿਆਦਾ ਹੋਣੇ ਸੀ।
ਖਾਲਿਸਤਾਨ ਤਾਂ ਆਪਣੇ ਆਪ ਹੀ ਆ। ਇਹ ਨਾ ਇੰਟਰਵਿਊ ਪਤਾ ਨਹੀਂ ਲੱਗਿਆ ਯਾਰ।
ਇਹਦੇ ਉੱਪਰ ਹੀ ਰੱਖ ਦਿਓ ਜੀ। ਉੱਪਰ ਦੇ ਉੱਪਰ ਰੱਖ ਲਓ ਵੀਰੇ। ਬਾਪੂ ਜੀ, ਥੋੜਾ ਘੁੰਮ ਜਾਓ ਜੀ।
ਵੀਰੇ ਇੱਦਾਂ ਹੀ ਪਏ ਰਹਿਣ ਦਿਓ, ਪਏ ਰਹਿਣ ਦਿਓ, ਇੱਕ ਮਿੰਟ ਖੜ੍ਹ ਜਾਓ ਪਹਿਲਾਂ ਵੀਰੇ।
ਦਾ ਦਿਨ ਹੈ ਕਿ ਸਾਡੇ ਕੋਲ ਕੌਮ ਦੇ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਆਪਣੇ ਨਗਰ ਦੇ ਵਿੱਚ ਪਹੁੰਚੇ ਹੈ ਔਰ ਆਪਣੇ ਨਗਰ ਦੇ ਵਿੱਚ ਪਹੁੰਚਣ ਤੇ ਮੈਂ ਇਹਨਾਂ ਨੂੰ ਜੀ ਆਇਆਂ ਕਹਿਣਾ, welcome ਕਹਿਣਾ ਹੈ। ਔਰ ਨਾਲ ਹੀ ਜਿੰਨੀ ਸੰਗਤ ਦੂਸਰੇ ਨਗਰਾਂ ਵਿੱਚੋਂ ਵੀ ਸਾਡੇ ਕੋਲ ਲੀਡਰਸ਼ਿਪ ਪਹੁੰਚੀ ਹੈ, ਉਹਨਾਂ ਨੂੰ ਵੀ ਮੈਂ ਜੀ ਆਇਆਂ ਕਹਿਣਾ ਹੈ। ਔਰ ਨਾਲ ਹੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡਾ ਨਗਰ ਤੁਹਾਡੇ ਨਾਲ ਹੈ ਔਰ ਤੁਹਾਨੂੰ ਵੱਡੀ ਲੀਡ ਦੇ ਨਾਲ ਜਿਹੜਾ ਸਾਡਾ ਨਗਰ ਹੈ, ਉਹ ਤੁਹਾਨੂੰ ਜਿਤਾ ਕੇ ਪਾਰਲੀਮੈਂਟ ਦੇ ਭੇਜੂਗਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬਾਕੀ ਜਿੰਨੀ ਵੀ ਸੰਗਤ ਆਈ ਹੈ, ਉਹਨਾਂ ਨੇ ਜਿਹੜੇ ਬੈਠ ਕੇ ਜਿਹੜੇ ਲੱਡੂ ਹੈ, ਆਪਾਂ ਮਾਨ ਸਾਹਿਬ ਨੂੰ ਤੋਲਿਆ, ਸਾਰਿਆਂ ਨੇ ਬੈਠ ਕੇ ਲੱਡੂ ਛਕਣੇ ਨੇ ਔਰ ਸਾਰਿਆਂ ਨੇ ਆਪੋ ਆਪਣੇ ਜਿੰਨੇ ਵੀ ਤੁਹਾਡੇ ਰਿਸ਼ਤੇਦਾਰ, ਤੁਹਾਡੇ ਰਿਲੇਟਿਵ ਤੁਹਾਡੇ ਸੰਪਰਕ ਦੇ ਵਿੱਚ ਨੇ, ਸਾਰਿਆਂ ਨੂੰ ਬੇਨਤੀ ਕਰਨੀ ਹੈ ਕਿ 1 ਜੂਨ ਨੂੰ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੂੰ ਵੋਟਾਂ ਪਾ ਕੇ ਵੱਡੀ ਲੀਡ ਦੇ ਨਾਲ ਜਿਤਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਿੱਚੋ ਖਿੱਚੋ ਕਰਾਂ।